ਬੰਦਿਆ ਕਿਉਂ ਤੂੰ ਔਰਤ ਨੂੰ ਬਦਨਾਮ ਕਰਤਾ, ਵਿੱਚ ਬਜ਼ਾਰੀ ਨੰਗਾ ਕਰਤਾ। ਕਦੇ ਇੱਜ਼ਤ ਨਾਲ ਖੇਡੇ ਉਸਦੀ, ਕਦੇ ਤੂੰ ਕਤਲੇ ਆਮ ਵੀ ਕਰਤਾ। ਸ਼ੋਸ਼ਣ ਹਰ ਰੋਜ਼ ਔਰਤ ਦੇ ਹੁੰਦੇ, ਕੋਈ ਬੰਦਾ ਬਰੀ ਸਭ ਇਲਜ਼ਾਮ ਵੀ ਕਰਤਾ। ਕਾਮ ਦੀ ਭੁੱਖ ਹੁਣ ਐਨੀ ਵੱਧ ਗਈ, ਲੋਕਤੰਤਰ ਨੂੰ ਸਿਆਸਤਦਾਨਾਂ ਰਾਖਸ਼ ਰਾਜ ਹੈ ਕਰਤਾ। ਕਿਹੋ ਜਿਹਾ ਕਾਨੂੰਨ ਸੰਵਿਧਾਨ ਲਾਗੂ ਏ ਕਰਨਾ ਚਾਹੁੰਦੇ, ਜਿਹੜਾ ਜਗਤ ਜਨਨੀ ਦਾ ਅਪਮਾਨ ਹੈ ਕਰਤਾ, ਜਿਹੜਾ ਜਗਤ ਜਨਨੀ ਦਾ ਹਮੇਸ਼ਾ ਅਪਮਾਨ ਹੈ ਕਰਦਾ। ਕਿੰਨੇ ਰਾਜੇ ਬਲੀ ਗੁਰੂ ਰਿਸ਼ੀ ਸੂਰਮੇ ਇਸ ਨੇ ਪੈਦਾ ਕੀਤੇ। ਕਿੰਨਾ ਉੱਚਾ ਹੈ ਇਸ ਮਾਂ ਦਾ ਦਰਜਾ, ਕਿੰਨਾ ਉੱਚਾ ਹੈ ਇਸ ਮਾਂ ਦਾ ਦਰਜਾ। ਬੰਦਿਆ ਕਿਉਂ ਤੂੰ ਔਰਤ ਨੂੰ ਬਦਨਾਮ ਹੈ ਕਰਤਾ, ਬੰਦਿਆ ਕਿਉਂ ਤੂੰ ਔਰਤ ਨੂੰ ਬਦਨਾਮ ਹੈ ਕਰਦਾ। ਹੁਣ ਵਿੱਚ ਬਜ਼ਾਰੀ ਨੰਗਾ ਕਰਤਾ, ਵਿੱਚ ਬਜ਼ਾਰੀ ਨੰਗਾ ਕਰਤਾ।